ਹੋ ਗਿਆ।
ਸਾਡਾ ਸਾਰਾ ਅਸੀਂ ਕੋਈ ਜੋਬ ਕਰ ਰਹੇ ਆ, ਤੁਸੀਂ ਜੋਬ ਕਰ ਰਹੇ ਆ, ਅਸੀਂ ਕੋਈ ਜੋਬ ਕਰ ਰਹੇ ਆ।
ਤੁਸੀਂ ਕੀ ਕਰ ਸਾਰਾ ਘਰ ਬਰਬਾਦ ਹੋ ਗਿਆ। ਤੁਸੀਂ ਕੀ
ਬੀਤੇ ਦਿਨੀ ਨਗਰ ਕੌਂਸਲ ਧੂਰੀ ਵਿੱਚ ਤੈਨਾਤ ਇੱਕ ਮੁਲਾਜ਼ਮ ਰੋਹਿਤ ਸ਼ਰਮਾ ਵੱਲੋਂ ਆਤਮ ਹੱਤਿਆ ਕਰ ਲਈ ਗਈ ਸੀ ਅਤੇ ਆਤਮ ਹੱਤਿਆ ਤੋਂ ਪਹਿਲਾਂ ਰੋਹਿਤ ਸ਼ਰਮਾ ਵੱਲੋਂ ਵੀਡੀਓ ਬਣਾਈ ਗਈ ਸੀ, ਜਿਸ ਵਿੱਚ ਉਸਨੇ ਆਪਣੀ ਮੌਤ ਦੇ ਲਈ ਆਪਣੇ ਸੱਸ ਸਹੁਰਾ ਅਤੇ ਆਪਣੀ ਪਤਨੀ ਨੂੰ ਜ਼ਿੰਮੇਵਾਰ ਦੱਸਿਆ ਸੀ। ਰੋਹਿਤ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਵਿੱਚ ਰੋਸ ਹੈ ਅਤੇ ਪਰਿਵਾਰਕ ਮੈਂਬਰ ਪੁਲਿਸ ਤੋਂ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਹਨ, ਜਿਸ ਦੇ ਚੱਲਦੇ ਪਰਿਵਾਰਕ ਮੈਂਬਰਾਂ ਵੱਲੋਂ ਧੂਰੀ ਥਾਣੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਅਤੇ ਉਸ ਤੋਂ ਬਾਅਦ ਧੂਰੀ ਦੇ ਕੱਕੜਵਾਲ ਚੌਂਕ ਵਿੱਚ ਜਾਮ ਲਗਾਇਆ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਕੀਤੀ ਜਾਵੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਤੀਸਰੇ ਨੂੰ ਵੀ ਉਹ ਜਲਦ ਗ੍ਰਿਫਤਾਰ ਕਰ ਲੈਣਗੇ।
ਲੋਕੋ, ਇਹ ਬਦਲਾਵ ਆਇਆ, ਠੀਕ ਆ, ਤੇ ਇਹਦਾ ਪੁੱਤ ਮਰ ਜਾਂਦਾ, ਪੂਰੇ ਫੁੱਲ ਪ੍ਰੂਫ ਰੱਖ ਕੇ, ਸਾਰਾ ਕੁਝ ਸਾਰੇ ਵੀਡੀਓ ਬਣਾ ਕੇ ਤੇ ਪੁਲਿਸ ਕਹਿ ਰਹੀ ਆ।
ਵੀਡੀਓ ਬਣੀ ਹੋਈ,
ਬਣੀਆਂ ਪਈਆਂ।
ਫੈਮਿਲੀ ਨੂੰ ਪਤਾ ਨਹੀਂ ਵੀ ਕੁੜੀ ਪ੍ਰੈਗਨੈਂਸ ਆ ਤੇ ਐਸਐਚਓ ਨੂੰ ਪਤਾ ਵੀ ਕੁੜੀ ਪ੍ਰੈਗਨੈਂਸੀ ਆ ਕੁੜੀ ਨੂੰ, ਠੀਕ ਆ।
ਸਾਡੀ ਕੁੜੀ ਮਾਸੀ ਦੀ ਕੁੜੀ ਲੱਗਦੀ ਆ।
ਤੇ ਸਾਨੂੰ ਕਹਿੰਦਾ ਵੀ ਤੁਹਾਡੇ ਨਾਲ ਰੇਡ ਕਰਨ ਚੱਲੂਗਾ, ਵੀ ਪਹਿਲਾਂ ਮੈਂ ਉਹਨਾਂ ਨੂੰ ਭਜਾ ਦੂੰਗਾ ਤੇ ਬਾਅਦ ਚ ਖਾਨਾ ਪੂਰਤੀਆਂ ਕਰੂੰਗਾ।
ਦੋ ਨੰਬਰ 'ਚ ਕੱਢਣਾ ਚਾਹੁੰਦੇ ਨੇ।
ਧਰਨਾ ਹੈ ਜੀ, ਸਾਡਾ ਰਿਸ਼ਤੇਦਾਰ ਆ, ਮੇਰਾ ਭਤੀਜਾ ਲੱਗਦਾ ਮੁੰਡਾ, ਮੇਰੀ ਮਾਸੀ ਦਾ ਪੋਤਾ ਇਹ। ਇਹ ਆਪਦੇ ਸਹੁਰਿਆਂ ਨਾਲ ਡਿਸਪਿਊਟ ਚੱਲਦਾ ਸੀ। ਸਾਡੇ ਕੋਲ ਜਦੋਂ ਗੱਲ ਆਈ, ਅਸੀਂ ਇਹਨੂੰ ਨੇੜੇ ਲਾਉਣ ਦੀ ਕੋਸ਼ਿਸ਼ ਕਰੀ। ਮੁੰਡਾ ਤਿੰਨ ਦਿਨ ਪਹਿਲਾਂ ਮੂਵੀ ਬਣਾ ਕੇ, ਵੀਡੀਓ ਬਣਾ ਕੇ ਰਾਤ ਨੂੰ ਸੁਸਾਈਡ ਕਰ ਗਿਆ। ਅਸੀਂ ਪਹਿਲਾਂ ਉਹਨੂੰ ਬਚਾਉਣ ਚ ਰਹੇ ਵੀ ਬਚ ਜੇ ਬੱਚਾ, ਚਲੋ ਕੋਈ ਗੱਲ ਨਹੀਂ, ਉਹ ਪਰਿਵਾਰ ਆ ਜੇ ਪਤਾ ਲੈ, ਉਹਨਾਂ ਨੂੰ ਮੈਸੇਜ ਆਇਆ, ਨਹੀਂ ਆਏ, ਗੱਲ ਨੇੜੇ ਲੱਗ ਜਾਂਦੀ। ਪਰ ਮੁੰਡਾ ਉਹ ਤਿੰਨ ਦਿਨ ਪਹਿਲਾਂ ਡੈਥ ਹੋ ਗਈ ਉਹਦੀ ਬੰਦੇ ਦੀ ਅਮਰ ਹਸਪੀਟਲ 'ਚ ਪਟਿਆਲੇ। ਅਸੀਂ ਇਹਨਾਂ ਦੇ ਕਹਿਣ ਤੇ ਪੋਸਟਮਾਰਟਮ ਵੀ ਕਰਾ ਲਿਆ, ਪਰ ਪੁਲਿਸ ਨੇ ਸਾਡੇ ਨਾਲ ਵਾਅਦਾ ਕਰਿਆ ਸੀ ਵੀ ਡੈੱਡ ਬੋਡੀ ਦਾ ਤੁਸੀਂ ਸੰਸਕਾਰ ਨਾ ਕਰਿਓ ਜਿੰਨਾ ਚਿਰ ਅਸੀਂ ਅਰੈਸਟ ਨਹੀਂ ਕਰਦੇ। ਉਹਦੇ ਮਾਂ ਪਿਓ ਅਰੈਸਟ ਕਰ ਲਏ, ਕੁੜੀ ਨੂੰ ਅਰੈਸਟ ਕਰਕੇ ਛੱਡਤਾ ਪੁਲਿਸ ਨੇ। ਇਹਨਾਂ ਨੇ ਕੱਲ ਕਿਹਾ ਸੀ ਵੀ ਕੁੜੀ ਸਾਡੇ ਕੋਲੇ, ਕੁੜੀ ਦਸ ਵਜੇ ਪੇਸ਼ ਹੋ ਜਾਊਗੀ। ਕੱਲ ਅਸੀਂ ਗਿਆਰਾਂ ਵਜੇ ਮਿਲੇ, ਕੱਲ ਨਹੀਂ ਆਈ। ਕੱਲ ਵੀ ਫਿਰ ਅਸੀਂ ਚਾਰ ਵਜੇ ਦਾ ਟਾਈਮ ਦਿੱਤਾ, ਚਾਰ ਵਜੇ ਵੀ ਨਹੀਂ ਆਈ। ਅੱਜ ਵੀ ਅਸੀਂ ਪੁਲਿਸ ਨੂੰ ਦਸ ਵਜੇ ਦਾ ਟਾਈਮ ਦੇ ਕੇ ਤੇ ਸਾਡੀ ਲਾਸ਼ ਰੁਲ ਰਹੀ ਹੈ, ਰਾਮਬਾਗ 'ਚ ਰੱਖੀ ਹੋਈ ਹੈ। ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਡੈੱਡ ਬੋਡੀ ਸੜਕ ਤੇ ਧਰਨ ਲਈ ਮਜਬੂਰ ਨਾ ਕਰੋ। ਤੁਹਾਡੀ ਕੀ ਹਮਦਰਦੀ ਉਹਦੇ ਨਾਲ? ਇਹ ਕਹਿੰਦੇ ਨੇ ਵੀ ਪ੍ਰੈਗਨੈਂਟ ਹੈ ਲੇਡੀ ਪੰਜ ਮਹੀਨਿਆਂ ਦੀ। ਜੇ ਪੰਜ ਮਹੀਨਿਆਂ ਦੀ, ਜੇ ਉਹਨੂੰ ਕ੍ਰਾਈਮ ਕਰਨਾ ਲਿਖਿਆ ਹੋਇਆ ਹੈ, ਅਸੀਂ ਕੋਈ ਮੂਵੀ ਤੋਂ, ਵੀਡੀਓ ਤੋਂ ਬਾਹਰ ਨਹੀਂ ਗਏ। ਜੋ ਵੀਡੀਓ 'ਚ ਬੱਚੇ ਨੇ ਕਿਹਾ ਸੀ, ਉਹਦੇ ਹਿਸਾਬ ਨਾਲ ਹੀ ਪੁਲਿਸ ਨੂੰ ਦਿਖਾਈ ਹੈ। ਇਹਨਾਂ ਨੇ ਤਿੰਨਾਂ ਤੇ ਐਫ ਆਈ ਆਰ ਦਰਜ ਕਰੀ ਹੈ। ਐਸਐਚਓ ਸਾਹਿਬ ਨੂੰ ਇਹ ਵੀ ਗੱਲ ਕਹਿਤੀ ਵੀ ਜੇ ਤੁਸੀਂ ਕਹਿੰਦੇ ਹੋ ਕੁੜੀ ਪ੍ਰੈਗਨੈਂਟ ਹੈ, ਜੇ ਉਹ ਕ੍ਰਾਈਮ ਕਰ ਸਕਦੇ, ਤੁਸੀਂ ਸਾਨੂੰ ਲਿਖ ਕੇ ਦੇ ਦਿਓ ਆਪਦੇ ਵੱਲੋਂ। ਕਹਿੰਦਾ ਮੈਂ ਲਿਖ ਕੇ ਵੀ ਨਹੀਂ ਦੇ ਸਕਦਾ। ਕਿਹੜੇ ਐਕਟ ਦੇ ਵਿੱਚ ਲਿਖਿਆ ਵੀ ਜੇ ਕੋਈ ਪ੍ਰੈਗਨੈਂਟ ਲੇਡੀ ਆ ਪੰਜ ਮਹੀਨਿਆਂ ਦੀ, ਉਹ ਨਹੀਂ ਹੋ ਸਕਦੀ? ਉਹ ਕਹਿੰਦੇ ਹਸਪੀਟਲ ਹੈ ਜੀ, ਹਸਪੀਟਲ 'ਚ ਬੰਦੀ ਪਾ ਦਿਓ, ਉੱਥੇ ਰਹੇ ਹੋ। ਉਹ ਜੱਜ ਸਾਹਿਬ ਨੇ ਦੇਖਣਾ ਵੀ ਕੀ ਅਸੀਂ ਉਹਨੂੰ ਬੇਲ ਦੇਣੀ ਆ ਜਾਂ ਨਹੀਂ ਦੇਣੀ। ਤੁਹਾਡਾ ਕੰਮ ਹੈ ਅਰੈਸਟ ਪਾਉਣੀ। ਅਸੀਂ ਉਸੇ ਕਰਕੇ ਬੱਚੇ ਦੀ ਸਾਡੀ ਡੈੱਡ ਬੋਡੀ ਰੁਲਦੀ ਹੈ। ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਮਜਬੂਰ ਨਾ ਕਰੋ, ਅਸੀਂ ਬੱਚੇ ਦੀ ਮਿੱਟੀ ਰੋਲੀਏ, ਇਹਨੂੰ ਜਲਦੀ ਤੋਂ ਜਲਦੀ ਕੇਸ ਨੂੰ ਨਿਪਟਾਰਾ ਕਰੋ, ਅਸੀਂ ਉਹਦਾ ਸੰਸਕਾਰ ਕਰੀਏ ਜੀ। ਧੰਨਵਾਦ। ਸੰਘਰਸ਼ ਸਾਡਾ ਇਹ ਹੋਊਗਾ ਜੀ, ਹੁਣ ਅਸੀਂ ਥਾਣੇ ਅੱਗੇ ਖੜੇ ਹਾਂ, ਇਸ ਤੋਂ ਬਾਅਦ ਅਸੀਂ ਚੌਂਕ 'ਚ ਜਾਵਾਂਗੇ ਜੀ।
ਅਸੀਂ ਤਿੰਨ ਦਿਨਾਂ ਦੇ ਇਹ ਸਾਨੂੰ ਮਿੱਠੇ ਜਿਹੇ ਮਿੱਠਾ ਜਿਹੀਆਂ ਗੱਲਾਂ ਮਾਰ ਕੇ ਛੋੜ ਮੋੜ ਦਿੰਦੇ।
ਬਲਦੇਵ ਜੀ, ਕੀ ਕਹੋਗੇ ਅੱਜ ਧਰਨਾ ਦਿੱਤਾ ਥਾਣੇ ਮੂਹਰੇ?
ਅਸੀਂ ਸਾਡਾ ਬੱਚਾ ਨਾ ਸੁਸਾਈਡ ਕਰ ਗਿਆ ਜੀ, ਸਹੁਰਿਆਂ ਨਾਲ ਝਗੜਾ ਚੱਲਦਾ ਸੀ ਇਹਦਾ ਜੀ, ਠੀਕ ਹੈ। ਉਹਨਾਂ ਨੇ ਘਰੇ ਗਏ ਦੀ ਕੁੱਟਮਾਰ ਕੀਤੀ ਇਹਦੀ ਜੀ। ਉਹਨੇ ਵੀਡੀਓ ਬਣਾ ਕੇ ਆਪਦੇ ਸਾਰੇ ਬਿਆਨ ਦੇ ਕੇ ਗਿਆ ਉਹ ਵੀ ਮੇਰੇ ਨਾਲ ਐਂ ਹੋਈ, ਵੀ ਮੈਨੂੰ ਇੰਨਾ ਸਹੁਰਿਆਂ ਨੇ ਟੌਰਚਰ ਕੀਤਾ ਵੀ ਮੈਂ ਇਸ ਹੱਦ ਤੱਕ ਪਹੁੰਚ ਗਿਆ ਮੈਂ ਆਪਦੀ ਜਾਨ ਦੇ ਦਾਂ ਜੀ, ਠੀਕ ਹੈ ਨਾ ਜੀ। ਉਹ ਸਾਰਾ ਦਿਖਾਉਣ ਕਰ ਕਰ ਬਾਅਦ ਉਦੋਂ ਬਾਅਦ ਇਹਨਾਂ ਨੇ ਪਰਚਾ ਦਰਜ ਕੀਤਾ ਜੀ। ਪਰਚਾ ਦਰਜ ਕਰਕੇ ਦੋ ਬੰਦੇ ਇਹਨਾਂ ਨੇ ਅਰੈਸਟ ਕੀਤੇ। ਸਾਨੂੰ ਇਹਨਾਂ ਨੇ ਕਿਹਾ ਸੀ ਵੀ ਅਰੈਸਟ ਕਰਾਂਗੇ, ਵੀ ਤੁਸੀਂ ਪੋਸਟਮਾਰਟਮ ਕਰਵਾ ਲਓ। ਅਸੀਂ ਇਹਨਾਂ ਤੋਂ ਇਹਨਾਂ ਦੀ ਉਹਦੇ ਨਾਲ ਪੋਸਟਮਾਰਟਮ ਕਰਵਾ ਲਿਆ ਵੀ ਸੰਸਕਾਰ ਅਸੀਂ ਬਾਅਦ ਚ ਕਰਾਂਗੇ ਜਦੋਂ ਤੁਸੀਂ ਅਰੈਸਟ ਕਰੋਗੇ ਜੀ। ਹੁਣ ਇਹ ਸਾਨੂੰ ਤਿੰਨ ਦਿਨ ਹੋ ਗਏ ਲਾਰੇ ਲਾਉਂਦਿਆਂ ਨੂੰ ਜੀ, ਵੀ ਉਹਦੀ ਘਰ ਵਾਲੀ ਪ੍ਰੈਗਨੈਂਟ ਹੈ ਜੀ, ਫਲਾਣਾ ਜੀ, ਢਿਮਕਾ ਜੀ, ਦਾਖਲ ਹੈ ਜੀ। ਇਹ ਉਹ ਸਭ ਡਰਾਮੇ ਕਰ ਰਹੇ ਨੇ ਜੀ, ਠੀਕ ਹੈ ਨਾ। ਇਹ ਉਹਨਾਂ ਦੇ ਨਾਲ ਲੱਗੇ ਹੋਏ ਨੇ, ਠੀਕ ਹੈ।
ਤੁਸੀਂ ਹੁਣ ਮਿਲ ਕੇ ਆਏ ਹੋ ਐਸਐਚਓ ਨੂੰ, ਕੀ ਗੱਲਬਾਤ ਹੋਈ?
ਮਿਲ ਕੇ ਆਇਆ, ਉਹ ਮਿੱਠੀ ਗੋਲੀ ਦੇਤੀ ਉਹਨਾਂ ਨੇ ਜੀ, ਠੀਕ ਹੈ ਨਾ।
ਤਿੰਨ ਦਿਨਾਂ ਦੇ ਦਿੰਦੇ ਨੇ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਤਿੰਨ ਦਿਨਾਂ ਤੋਂ ਅਗਲਾ ਸੰਘਰਸ਼ ਪਹਿਲਾਂ ਅਸੀਂ ਇੱਥੇ ਬੈਠਾਂਗੇ ਜੀ, ਉਦੋਂ ਬਾਅਦ ਅਸੀਂ ਕੱਕੜਵਾਲ ਚੌਂਕ ਰੋਕਾਂਗੇ ਜੀ, ਠੀਕ ਹੈ ਜੀ।
ਹਾਂ ਬੇਟੇ, ਕੀ ਨਾਮ ਹੈ, ਕੀ ਉਹ?
ਮੇਰਾ ਭਰਾ ਰੋਹਿਤ ਸ਼ਰਮਾ, ਜੋ ਮਿਊਨਿਸਪਲ ਕਮੇਟੀ ਦਾ ਇੱਕ ਸਰਵਿਸਮੈਨ ਸੀ, ਉਹਦੇ ਨਾਲ ਇਨਸਾਫ ਨਹੀਂ ਹੋ ਰਿਹਾ। ਉਹਦੇ ਘਰੇ ਨਾ ਮਾਂ ਨਾ ਪਿਓ। ਇੱਕ ਲੇਡੀ ਜਿਹੜੀ ਵਿਆਹ ਕੇ ਲਿਆਂਦੀ ਸੀ, ਸਿਰਫ ਸਵਾ ਸਾਲ ਹੋਇਆ ਸੀ, ਉਹ ਸਾਰਾ ਕੁਝ ਲੁੱਟ ਕੇ ਸਾਡਾ ਆਪਣੇ ਪੇਕੇ ਜਾ ਕੇ ਬਹਿ ਗਈ ਤੇ ਸਾਡੇ ਭਰਾ ਨੂੰ ਭਰਾ ਨੂੰ ਮਾਰਤਾ। ਕਹਿੰਦੀ ਜਿਹੜੀ ਬਾਕੀ ਪ੍ਰਾਪਰਟੀ ਹੈ ਉਹ ਵੀ ਪਹਿਲਾਂ ਮੇਰੇ ਨਾਮ ਕਰਵਾਓ, ਫੇਰ ਮੈਂ ਤੇਰੇ ਘਰੇ ਆ ਕੇ ਬਸੂੰਗੀ। ਕਹਿੰਦੀ ਜੇ ਨਹੀਂ ਕਰਦਾ ਤਾਂ ਮਰ ਜਾ, ਤੇਰੀ ਸਰਕਾਰੀ ਨੌਕਰੀ ਵੀ ਮੈਨੂੰ ਮਿਲ ਜੂਗੀ। ਉਹ ਜਨਾਨੀ ਨੇ ਮੇਰੇ ਭਾਈ ਨੂੰ ਇੰਨਾ ਟੌਰਚਰ ਕੀਤਾ ਸਵਾ ਸਾਲ ਦੇ ਵਿੱਚ ਕਿ ਮੇਰੇ ਭਾਈ ਨੇ ਮਜਬੂਰਨ ਇਹ ਕਦਮ ਚੱਕਿਆ। ਸਾਡੇ ਕੋਲ ਸਾਰੇ ਪ੍ਰੂਫ ਨੇ, ਵੀਡੀਓਆਂ ਪਈਆਂ, ਤੁਸੀਂ ਸੋਸ਼ਲ ਮੀਡੀਆ ਚੈੱਕ ਕਰ ਲਓ। ਉਹਨੇ ਮਰਨ ਤੋਂ ਪਹਿਲਾਂ ਆਪਣੇ ਸਹੁਰੇ ਪਰਿਵਾਰ ਦਾ ਨਾਮ ਲਿਆ ਤੇ ਉਹਦੇ ਵਿੱਚ ਸਭ ਤੋਂ ਵੱਡਾ ਹੱਥ ਆਪਣੀ ਵਾਈਫ ਦਾ ਦੱਸਿਆ ਕਿ ਉਹਨੂੰ ਸਭ ਕੁਝ ਸੁੱਖ ਦਿੰਦੇ ਹੋਏ ਵੀ ਉਹ ਮੈਨੂੰ ਟੌਰਚਰ ਕਰਕੇ ਮਾਰ ਰਹੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਲੜਕੀ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਉਹ ਪੰਜ ਮਹੀਨੇ ਦੀ ਪ੍ਰੈਗਨੈਂਟ ਹੈ, ਪਰ ਪੰਜ ਮਹੀਨੇ ਦੀ ਪ੍ਰੈਗਨੈਂਟ ਹੈ, ਪੁਲਿਸ ਨੇ ਸਾਹਮਣੇ ਖੜੀ ਕੁੜੀ ਨੂੰ, ਸਾਡੇ ਕੋਲੇ ਵੀਡੀਓ ਪਈਆਂ ਕਿ ਸਾਹਮਣੇ ਕੁੜੀ ਨੂੰ ਅਰੈਸਟ ਕਰੇ ਬਿਨਾਂ ਉਹਨੂੰ ਛੱਡਤਾ ਕਿ ਸਵੇਰੇ ਅਸੀਂ ਇਹਨੂੰ ਸਵਾ ਗਿਆਰਾਂ ਵਜੇ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਲੇਕਿਨ ਅੱਜ ਚਾਰ ਦਿਨ ਹੋ ਗਏ, ਸਾਨੂੰ ਲਾਰੇ ਲਾਈ ਜਾਂਦੇ ਆ। ਐਸਐਚਓ ਨੇ ਮੋਟੇ ਪੈਸੇ ਖਾਦੇ ਨੇ, ਉਹ ਉਹਨਾਂ ਦੀ ਹੀ ਜ਼ਬਾਨ ਬੋਲਦਾ ਕਿ ਤੁਸੀਂ ਹਿਊਮੈਨਿਟੀ ਕਰੋ। ਕਾਹਦੀ ਹਿਊਮੈਨਿਟੀ ਕਰੀਏ? ਸਾਡਾ ਛੱਬੀ ਸਾਲ ਦਾ ਪੁੱਤ ਉਹਨੇ ਮਾਰਤਾ, ਅਸੀਂ ਕਿਹਦੀ ਹਿਊਮੈਨਿਟੀ ਕਰੀਏ? ਦੱਸੋ ਕੀ ਉਹਦੇ ਨਾਲ ਅਸੀਂ ਕਰੀਏ? ਸਾਡੇ ਸਾਹਮਣੇ ਖੜੀ ਕਰ ਦੋ, ਅਸੀਂ ਮਾਰ ਦਿੰਦੇ ਹਾਂ। ਅਸੀਂ ਕੋਈ ਪਰਚਾ, ਕੋਈ ਐਫ ਆਈ ਆਰ ਨਹੀਂ ਕਰਦੇ। ਸਾਨੂੰ ਬਰਾਬਰ। ਮੈਂ ਉਹਦੀ ਭੈਣ ਰਜਨੀ ਜੋ ਪਟਿਆਲੇ ਤੋਂ ਆ, ਅਸੀਂ ਆਪਣੇ ਭਾਈ ਲਈ ਇਨਸਾਫ ਨਹੀਂ, ਉਦੋਂ ਤੱਕ ਜਦੋਂ ਤੱਕ ਕੁੜੀ ਸਾਡੇ ਸਾਹਮਣੇ ਪੇਸ਼ ਨਹੀਂ ਕਰੀ ਜਾਊ, ਇਹ ਅਰੈਸਟ ਨਹੀਂ ਕਰਦੇ, ਉਦੋਂ ਤੱਕ ਅਸੀਂ ਬਾਡੀ ਦਾ ਡੈਡ ਅੰਤਿਮ ਸੰਸਕਾਰ ਨਹੀਂ ਕਰਾਂਗੇ।
ਕੀ ਡੈਡ ਸਾਲ ਤੱਕ ਤੁਸੀਂ ਸੰਸਕਾਰ ਨਹੀਂ ਕੀਤਾ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਪਹਿਲੇ ਦਿਨ ਹੀ ਕਹਿਤਾ ਸੀ, ਪਰ ਪੁਲਿਸ ਦੇ ਉਹਨਾਂ ਨੇ ਪਹਿਲਾਂ ਹੀ ਮੂੰਹ ਭਰਤੇ ਸੀ। ਜਦੋਂ ਅਸੀਂ ਹਸਪੀਟਲ ਚਲੇ, ਅਸੀਂ ਆਪਣੇ ਭਾਈ ਦੇ ਠੀਕ ਹੋਣ ਦੀ ਦੁਆ ਕਰ ਰਹੇ ਸੀ, ਪੁਲਿਸ ਨੇ ਪਹਿਲਾਂ ਹੀ ਉਹਨਾਂ ਤੋਂ ਘੂਸ ਖਾ ਕੇ ਸਾਡੇ ਵੱਲ ਕਦੇ ਵੀ ਨਜ਼ਰ ਹੀ ਨਹੀਂ ਮਾਰੀ, ਸਾਨੂੰ ਇਨਸਾਫ ਦਿਲਾਉਣ ਦੀ ਕੋਸ਼ਿਸ਼ ਨਹੀਂ ਕਰ ਰਹੀ। ਇਹ ਸੀਐਮ ਸਿਟੀ, ਜੇ ਸੀਐਮ ਕਹਿ ਰਿਹਾ ਕਿ ਮੇਰੀ ਸਿਟੀ ਹੈ, ਮੈਂ ਇਹਦੇ ਵਿੱਚ ਆਹ ਕਰ ਦੂੰ, ਆਮ ਜਨਤਾ ਨੂੰ ਜੋ ਵੋਟਾਂ ਦੇ ਦਿਨ ਚੱਲ ਰਹੇ ਨੇ, ਆਮ ਜਨਤਾ ਨੂੰ ਇਨਸਾਫ ਨਹੀਂ ਦਿਲਾਇਆ ਜਾ ਰਿਹਾ, ਤਾਂ ਹੋਰ ਉਸ ਦੇਸ਼ ਦਾ ਕੀ ਕਰੇਗਾ?
ਅ, ਰੋਹਿਤ ਸ਼ਰਮਾ ਸੀ ਜਿਨ੍ਹਾਂ ਨੇ ਸੁਸਾਈਡ ਕੀਤਾ ਸੀਗਾ। ਅਸੀਂ ਕੇਸ ਰਜਿਸਟਰ ਕੀਤਾ ਰੈਲੇਵੈਂਟ ਸੈਕਸ਼ਨਸ ਦੇ ਅੰਡਰ। ਉਹਨੇ ਆਪਣੀ ਸੱਸ, ਸਹੁਰਾ ਤੇ ਵਾਈਫ ਦੇ ਅਗੇਂਸਟ ਐਲੀਗੇਸ਼ਨਸ ਲਾਏ ਸੀ, ਉਹਦੇ ਅਗੇਂਸਟ ਕੇਸ ਰਜਿਸਟਰ ਕੀਤਾ। ਦੋ ਅਕਿਊਜ਼ਡ ਅਸੀਂ ਅਰੈਸਟ ਕਰ ਲਏ ਆ ਤੇ ਤੀਜੇ ਨੂੰ ਵੀ ਜਲਦੀ ਅਰੈਸਟ ਕਰ ਲਾਂਗੇ।